ਗੁਰਦਾਸਪੁਰ ਅਪਡੇਟ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਸ਼ਹਿਰ ਵਾਸੀਆਂ ਦੇ ਲਈ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਗੁਰਦਾਸਪੁਰ ਦੇ ਵਿੱਚ ਡਿਜ਼ਨੀਲੈਂਡ ਵਿਸਾਖੀ ਕਾਰਨੀਵਲ ਜਿਹੜਾ ਹੈ, ਉਹ ਸ਼ਹਿਰ ਵਾਸੀਆਂ ਦੀ ਖਿੱਚ ਦਾ ਕੇਂਦਰ ਬਣਿਆ ਹੈ। ਜੇਕਰ ਤੁਸੀਂ ਵੀ ਅਜੇ ਤੱਕ ਨਹੀਂ ਗਏ ਤਾਂ ਤੁਹਾਨੂੰ ਦੱਸ ਦਈਏ, ਮੇਲੇ ਦੇ ਵਿੱਚ ਡਿਜ਼ਨੀਲੈਂਡ ਦੇ ਡਿਜ਼ਾਈਨ ਵਾਲਾ ਖੂਬਸੂਰਤ ਐਂਟਰੀ ਗੇਟ ਜਿਹੜਾ ਹੈ ਉਹ ਲਗਾਇਆ ਗਿਆ ਹੈ, ਜਦਕਿ ਗਰਮੀ ਦੇ ਮੌਸਮ ਦੇ ਵਿੱਚ ਸਨੋਫਾਲ ਦਾ ਆਨੰਦ ਵੀ ਲੋਕ ਮਾਣ ਰਹੇ ਨੇ ਤੇ ਇਸ ਤੋਂ ਇਲਾਵਾ ਕੀ ਵੱਖ-ਵੱਖ ਡਿਜ਼ਾਈਨਾਂ ਦੇ ਸੈਲਫੀ ਪੁਆਇੰਟ ਵੀ ਲੋਕਾਂ ਦੇ ਲਈ ਆਕਰਸ਼ਣ ਦਾ ਕੇਂਦਰ ਬਣੇ ਹੋਏ ਨੇ ਅਤੇ ਲੋਕਾਂ ਦੇ ਲਈ ਸੈਲਫੀ ਪੁਆਇੰਟਸ ਅਜਿਹੇ ਤਿਆਰ ਕੀਤੇ ਗਏ ਨੇ ਜਿੱਥੇ ਕਿ ਲੋਕ ਕਾਫੀ ਜ਼ਿਆਦਾ ਸੈਲਫੀਆਂ ਜਿਹੜੇ ਨੇ ਲੈਂਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਹਸਤਸ਼ਿਲਪੀ ਦੀਆਂ ਵੱਖ-ਵੱਖ ਚੀਜ਼ਾਂ ਦੇ ਨਾਲ ਫਰਨੀਚਰ ਵੀ ਲੋਕਾਂ ਨੂੰ ਆਪਣੇ ਵੱਲ ਖਿੱਚ ਰਿਹਾ ਹੈ ਤੇ ਖਾਣ ਪੀਣ ਦੀਆਂ ਅਜਿਹੀਆਂ ਚੀਜ਼ਾਂ ਜੋ ਬਾਜ਼ਾਰਾਂ ਵਿੱਚੋਂ ਘੱਟ ਹੀ ਨਜ਼ਰ ਆਉਂਦੀਆਂ ਨੇ, ਉਹ ਵੀ ਇੱਥੇ ਲੋਕਾਂ ਨੂੰ ਖਾਣ ਨੂੰ ਮਿਲ ਰਹੀਆਂ ਨੇ ਤੇ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੇ ਝੂਲੇ ਜਿਹੜੇ ਨੇ ਆਕਰਸ਼ਿਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ, ਕਰੀਬ 20 ਤੋਂ 22 ਦਿਨ ਚੱਲਣ ਵਾਲਾ ਇਹ ਮੇਲਾ ਜਿਹੜਾ ਹੈ ਚੰਗੀਆਂ ਰੌਣਕਾਂ ਵਿੱਚ ਜਿਹੜਾ ਹੈ ਨਜ਼ਰ ਆ ਰਿਹਾ ਹੈ ਤੇ ਲੋਕਾਂ ਦੀਆਂ ਰੌਣਕਾਂ ਜਿਹੜੀਆਂ ਨੇ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਕਾਫੀ ਜ਼ਿਆਦਾ ਲੋਕ ਇੱਥੇ ਪਹੁੰਚੇ ਨੇ ਮੇਲਾ ਦੇਖਣ ਦੇ ਲਈ। ਆਓ ਦੇਖਦੇ ਹਾਂ ਇਹ ਤਸਵੀਰਾਂ।
ਬਹੁਤ ਬਹੁਤ ਪਹਿਲੀ ਗੱਲ ਤੇ ਮੈਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਵਿਸਾਖੀ ਦੇ ਮੇਲੇ ਦੀਆਂ। ਪਹਿਲੀ ਵਾਰੀ ਗੁਰਦਾਸਪੁਰ 'ਚ ਆਪਾਂ ਡਿਜ਼ਨੀਲੈਂਡ ਕਾਰਨੀਵਲ ਲੈ ਕੇ ਆਏ ਆ। ਇਹ 10 ਮਈ ਤੱਕ ਚੱਲੇਗਾ। ਇਹਦੇ ਤੇ 10 ਤੋਂ 12 ਤਰ੍ਹਾਂ ਦੇ ਝੂਲੇ ਹਨ, ਵੱਖ-ਵੱਖ ਤਰ੍ਹਾਂ ਦੇ ਫਰਨੀਚਰ ਆਇਆ ਹੈ। ਇਹ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਣ, ਤੁਸੀਂ ਆ ਕੇ ਇੱਥੇ ਵਿਜ਼ਿਟ ਕਰੋ ਐਂਡ ਵਧੀਆ ਤਰ੍ਹਾਂ ਦੇ ਇੱਥੇ ਇੰਜੋਏ ਕਰੋ। ਇੰਜੋਇਮੈਂਟ ਵਾਸਤੇ ਅਸੀਂ ਗੁਰਦਾਸਪੁਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਆਓ ਅਤੇ ਇੰਜੋਏ ਕਰੋ।
ਹੈਂਡੀਕ੍ਰਾਫਟ ਨੂੰ ਵੀ ਪ੍ਰਮੋਟ ਕੀਤਾ ਗਿਆ ਸੀ।
ਹਾਂਜੀ, ਇਹਦੇ ਵਿੱਚ ਹੈਂਡੀਕ੍ਰਾਫਟ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ, ਕਿਉਂਕਿ ਇੱਥੇ ਕਾਰੀਗਰ ਆਪਣੇ ਹੱਥ ਦੀ ਬਣਾਈ ਹੋਈ ਚੀਜ਼ਾਂ ਲੈ ਕੇ ਆਉਂਦੇ ਨੇ ਤੇ ਲੋਕਾਂ ਨੂੰ ਵਧੀਆ ਤਰ੍ਹਾਂ ਨਾਲ ਲੱਗਦਾ ਹੈ, ਕਿਉਂਕਿ ਹੱਥ ਦੀ ਚੀਜ਼ਾਂ ਬਣਾਈ ਜਾਂਦੀ ਹੈ ਜਦੋਂ, ਤੇ ਉਹ ਘਰ ਵਿੱਚ ਵਧੀਆ ਤਰ੍ਹਾਂ ਦਾ ਲੱਗਦਾ।
ਡਿਜ਼ਨੀਲੈਂਡ ਕਾਰਨੀਵਲ ਕਿਉਂ ਰੱਖਿਆ ਗਿਆ ਇਹਦਾ ਨਾਮ?
ਪਹਿਲਾਂ ਇੱਥੇ ਲੈ ਕੇ ਆਏ ਸੀ ਆਪਾਂ, ਵੱਖ-ਵੱਖ ਤਰ੍ਹਾਂ ਦੀਆਂ, ਬਹੁਤ ਤਰ੍ਹਾਂ ਦੀਆਂ ਗੇਟਸ ਆਏ ਨੇ ਇੱਥੇ। ਸਪੈਸ਼ਲ ਸਨੋਫਾਲ ਹੁੰਦੀ ਹੈ, 7 ਵਜੇ ਤੋਂ ਬਾਅਦ ਸਨੋਫਾਲ ਵੀ ਕਰਾਈ ਜਾਏਗੀ ਡਿਜ਼ਨੀਲੈਂਡ ਕਾਰਨੀਵਲ 'ਚ। ਇਸ ਕਰਕੇ ਆਪਾਂ ਲੈ ਕੇ ਆਏ ਕਿ ਗਰਮੀ ਦਾ ਮੌਸਮ ਹੈ, ਇੱਥੇ ਸਨੋਫਾਲ ਵੀ ਹੋਏ, ਇੱਥੇ ਗਰਮੀ ਦਾ ਆਨੰਦ ਲੈਣ ਵਾਸਤੇ ਵਧੀਆ ਤਰ੍ਹਾਂ ਲੋਕੀ ਇੱਥੇ ਆਉਣ ਤੇ ਇੰਜੋਏ ਕਰਨ।
ਸਨੋਫਾਲ ਕਿੱਦਾਂ, ਆਰਟੀਫੀਸ਼ੀਅਲ ਕੀ ਸਿਸਟਮ ਹੈ ਉਹਦਾ?
ਸਰ, ਇਹਦੇ ਵਿੱਚ ਮਸ਼ੀਨਸ ਲਗਾਈਆਂ ਹੋਈਆਂ ਨੇ ਆਪਾਂ, ਇਸ ਕਰਕੇ ਇੱਥੇ ਜਦੋਂ ਲੋਕੀ ਐਂਟਰੀ ਕਰਨਗੇ, ਇੱਥੇ ਸਨੋਫਾਲ ਹੋਏਗੀ, ਵਧੀਆ ਤਰ੍ਹਾਂ ਲੋਕੀ ਆਪਣੀ ਵੀਡੀਓ ਕੈਪਚਰ ਕਰਨਗੇ ਐਂਡ ਆਪਣੇ ਸਟੇਟਸ ਵਗੈਰਾ ਲਗਾਉਣਗੇ।
ਲਾਈਟਸ 'ਚ ਕੁਝ ਖਾਸ ਹੈ?
ਹਾਂਜੀ ਸਰ, ਇੱਥੇ ਸੈਲਫੀਆਂ ਬਹੁਤ ਤਰ੍ਹਾਂ ਦੀਆਂ ਆਈਆਂ, ਤੁਸੀਂ ਦੇਖ ਸਕਦੇ ਹੋ। ਇੱਥੇ ਬਹੁਤ ਤਰ੍ਹਾਂ ਦੀ ਲਾਈਟਿੰਗ ਹੋਈ ਹੈ। 7 ਵਜੇ ਤੋਂ ਬਾਅਦ ਇੱਥੇ ਵਧੀਆ ਤਰ੍ਹਾਂ ਦਾ ਐਨਵਾਇਰਮੈਂਟ ਕ੍ਰੀਏਟ ਹੋਏਗਾ।
ਹੋਰ ਕੀ ਖਾਸ ਹੋਏਗਾ ਮੇਲੇ 'ਚ?
ਸਰ, ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਸਾਰੇ ਆਓ, ਇੱਥੇ ਵਿਜ਼ਿਟ ਕਰੋ, ਫੇਰ ਹੀ ਤੁਹਾਨੂੰ ਪਤਾ ਚੱਲੇਗਾ ਇੱਥੇ ਅਲੱਗ ਕੀ ਚੀਜ਼ ਹੈਗੀ ਹੈ ਤੇ ਕਿਵੇਂ ਦਾ ਮੇਲਾ ਲੱਗਿਆ ਹੋਇਆ।
ਖਾਣ ਪੀਣ ਦੀ ਗੱਲ ਕਰੀਏ ਤੇ ਖਾਣ ਪੀਣ ਦਾ ਕੀ ਕੀ ਅਰੇਂਜਮੈਂਟ ਹੈ?
ਸਰ, ਖਾਣ ਪੀਣ ਦਾ ਇੱਥੇ ਸਪੈਸ਼ਲ ਹੈ, ਰਾਜਸਥਾਨੀ ਫੂਡ ਆਇਆ ਹੋਇਆ। ਇੱਥੇ ਹਰ ਤਰ੍ਹਾਂ ਦੀ ਵੈਰਾਈਟੀਜ਼ ਹਨ। ਇਹ ਬਾਹਰ ਜਾਈਏ ਤੇ ਆਪਾਂ ਅੱਜ ਕੱਲ ਆਮ ਮਿਲਦੀਆਂ ਗੁਰਦਾਸਪੁਰ ਦੇ ਵਿੱਚ, ਇੱਥੇ ਤੁਸੀਂ ਆ ਕੇ ਅਲੱਗ ਤਰ੍ਹਾਂ ਦਾ ਵੀ ਕੁਝ ਭੋਜਨ ਕਰ ਸਕਦੇ ਹੋ।
ਅਲੱਗ ਤਰ੍ਹਾਂ ਦੀਆਂ ਚੀਜ਼ਾਂ ਖਾਣ ਪੀਣ ਵਾਲੀਆਂ।
ਜੀ, ਜੀ, ਜੀ।